ਗਿਆਰ੍ਹਵੀਂ ਯੂਕੇ ਗੱਤਕਾ ਚੈਂਪੀਅਨਸ਼ਿਪ ਇਹ ਪਹਿਲੀ ਦਫਾ ਆ ਕਿ ਇਹ ਵੇਲਜ਼ ਦੇ ਦੇਸ਼ ਦੇ ਵਿੱਚ, ਜੋ ਕਿ ਯੂਕੇ ਦਾ ਇੱਕ ਅੰਗ ਆ, ਯੂ ਉੱਥੇ ਵੇਲਜ਼ ਦੇ ਵਿੱਚ ਉਹਨਾਂ ਨੇ ਜੋ ਮੇਜ਼ਬਾਨੀ ਕੀਤੀ ਆ। ਮੈਂ ਉਚੇਚੇ ਤੌਰ ਤੇ ਜੋ ਵੇਲਜ਼ ਦੇ ਸਮੂਹ ਗੁਰਦੁਆਰਾ ਸਾਹਿਬਾਨ ਦਾ, ਸੰਗਤ ਦਾ ਧੰਨਵਾਦ ਕਰਦਾ ਆ। ਸਾਡੇ ਬਹੁਤ ਹੀ ਅਜ਼ੀਜ਼ ਜਗਬੀਰ ਸਿੰਘ ਜਗਾ ਚੱਕਰ ਤੇ ਉਹਨਾਂ ਦੇ ਨਾਲ ਨਾਲ ਅਰੋੜਾ ਸਾਹਿਬ, ਸੰਗਤ ਸਿੰਘ ਜੀ ਗਰੀਬ ਤੇ ਤਮਾਮ ਜਿਹੜੀਆਂ ਗੁਰਦੁਆਰਾ ਕਮੇਟੀਆਂ ਨੇ, ਉਹਨਾਂ ਸਾਰਿਆਂ ਨੇ ਰਲ ਮਿਲ ਕੇ ਇਸ ਦਫਾ ਇਹ ਜੋ ਮੇਜ਼ਬਾਨੀ ਕਰਨ ਦਾ ਇਹ ਜਿਹੜੀ ਸੇਵਾ ਲਈ ਆ। ਤੇ ਇੱਥੇ ਅਲੱਗ-ਅਲੱਗ ਅਖਾੜੇ, ਇਸ ਦਫਾ ਸਾਡੇ ਕੋਲ ਸੱਤ ਅਲੱਗ ਅਖਾੜੇ ਜਿਹੜੇ ਆਏ ਨੇ ਯੂਕੇ ਭਰ ਤੋਂ।
ਯੂਕੇ ਗੱਤਕਾ ਫੈਡਰੇਸ਼ਨ ਦੇ ਪ੍ਰਧਾਨ ਸਰਦਾਰ TanmanjitSinghDhesi, ਮੈਂਬਰ ਪਾਰਲੀਮੈਂਟ ਸਲੋ ਤੋਂ, ਉਹ ਇਹ ਪਿਛਲੇ ਬਾਰਾਂ ਸਾਲਾਂ ਤੋਂ ਇੱਥੇ ਗੱਤਕੇ ਦਾ ਟੂਰਨਾਮੈਂਟ ਕਰਵਾ ਰਹੇ ਆ ਔਰ ਦਾਸ ਨੂੰ ਪਿਛਲੇ ਅੱਠ ਸਾਲਾਂ ਤੋਂ ਜਿਹੜਾ ਇਹਦੇ 'ਚ ਭਾਗ ਲੈਣ ਦਾ ਮੌਕਾ ਮਿਲਿਆ। ਬਹੁਤ ਉਤਸ਼ਾਹ ਹੈਗਾ ਨੌਜਵਾਨਾਂ 'ਚ। ਜਦੋਂ ਅਸੀਂ ਦੋ ਹਜ਼ਾਰ ਬਾਰਾਂ 'ਚ ਇਹ ਪਹਿਲਾ ਮੁਕਾਬਲੇ ਸ਼ੁਰੂ ਕਰਵਾਏ ਆ ਤੇ ਕੋਵਿਡ ਕਰਕੇ ਨਹੀਂ ਸੀ ਵਿੱਚੋਂ ਹੋਏ, ਤੇ ਉਦੋਂ ਤੋਂ ਲੈ ਕੇ ਜਿਹੜਾ ਅੱਜ ਤੱਕ ਉਤਸ਼ਾਹ ਦੇਖ ਰਹੇ ਹਾਂ, ਉਹ ਦਿਨੋਂ ਦਿਨ ਉਤਸ਼ਾਹ ਵੱਧਦਾ ਜਾ ਰਿਹਾ। ਔਰ ਦੂਜੀ ਗੱਲ, ਢੇਸੀ ਸਾਹਿਬ ਨੇ ਜਿਹੜੀ ਹੋਰ ਚੰਗੀ ਗੱਲ ਕੀਤੀ ਆ ਕਿ ਇਸ ਗੱਤਕਾ ਮੁਕਾਬਲਿਆਂ ਨੂੰ ਹਰ ਸਾਲ ਯੂਕੇ ਦੇ ਵੱਖ-ਵੱਖ ਸ਼ਹਿਰਾਂ 'ਚ ਕਰਾਇਆ ਜਾਂਦਾ ਹੈ, ਤੇ ਉਹਦਾ ਉਦੇਸ਼ ਇਹੀ ਹੈ, ਉਹ ਚਾਹੁੰਦੇ ਆ ਕਿ ਹਰ ਸ਼ਹਿਰ, ਹਰ ਜਿਹੜੀ ਕਾਉਂਟੀ ਹੈ, ਉੱਥੇ ਲਿਜਾ ਕੇ ਉੱਥੋਂ ਦੇ ਲੋਕਾਂ ਨੂੰ, ਉੱਥੋਂ ਦੇ ਬੱਚਿਆਂ ਨੂੰ ਜਿਹੜਾ ਹੈਗਾ ਉਹਦੇ 'ਚ ਗੱਤਕੇ ਪ੍ਰਤੀ ਉਤਸ਼ਾਹ ਪੈਦਾ ਕੀਤਾ ਜਾਵੇ, ਉਹਨਾਂ ਨੂੰ ਵੱਧ ਤੋਂ ਵੱਧ ਗੱਤਕੇ ਦੇ ਨਾਲ ਜੋੜਿਆ ਜਾਵੇ ਤੇ ਇਸ ਗੁਰੂ ਸਾਹਿਬ ਵੱਲੋਂ ਜਿਹੜੀ ਵਰਸੋਈ ਇਹ ਖੇਡ ਹੈ, ਉਸ ਦਾ ਜਿਹੜਾ ਪ੍ਰਫੁੱਲਤ ਕੀਤਾ ਜਾਵੇ, ਉਸ ਨੂੰ ਹੋਰ ਵਾਧਾ ਕੀਤਾ ਜਾਵੇ, ਤਾਂ ਜੋ ਜਿਹੜੇ ਬੱਚੇ ਨੇ ਇੱਥੋਂ ਦੇ ਯੂਕੇ ਦੇ, ਉਹ ਆਪਣੀ ਬਾਣੀ ਨਾਲ, ਬੋਲੀ ਨਾਲ, ਵਿਰਸੇ ਨਾਲ, ਆਪਣੇ ਸੱਭਿਆਚਾਰ ਨਾਲ ਜੁੜ ਕੇ ਆਪਣੀ ਕੌਮ ਦੀ, ਪੰਥ ਦੀ ਵੱਡੀ ਸੇਵਾ ਕਰਦੇ ਰਹਿਣ ਤੇ ਇਸ ਖੇਡ ਦੀ ਹੈ ਜਿਹੜੀ ਇਹ ਪ੍ਰਫੁੱਲਤਾ ਪੂਰੇ ਯੂਕੇ ਦੇ ਵਿੱਚ ਹੋਵੇ। ਤੇ ਚਾਹੁੰਦੇ ਹਾਂ ਮਹਾਰਾਜ ਕਿਰਪਾ ਕਰਨ ਕਿ ਯੂਕੇ 'ਚ ਘਰ ਘਰ ਖੇਡ ਹੋਵੇ, ਇਹ ਹਰ ਬੱਚਾ ਜਿਹੜਾ ਇਸ ਦੇ ਨਾਲ ਜੁੜੇ। ਮੈਂ ਖਾਸ ਕਰਕੇ ਅਪੀਲ ਕਰੂੰਗਾ ਸਾਰੇ ਪੇਰੈਂਟਸ ਨੂੰ ਕਿ ਖਾਸ ਕਰਕੇ ਆਪਣੀਆਂ ਬੱਚੀਆਂ ਨੂੰ ਜ਼ਰੂਰ ਇਹਦੇ ਨਾਲ ਜੋੜੋ, ਕਿਉਂਕਿ ਇਹ ਸਵੈ ਰੱਖਿਆ ਦੀ ਖੇਡ ਆ ਔਰ ਜਦੋਂ ਬੱਚੀਆਂ ਆਪ ਖੁਦ ਇਸ ਨੂੰ ਸਿੱਖਣਗੀਆਂ ਤਾਂ ਜਿੱਥੇ ਉਹ ਆਪਦੇ ਪਰਿਵਾਰ ਦੀ ਸਵੈ ਰੱਖਿਆ ਕਰ ਸਕਣਗੀਆਂ, ਉੱਥੇ ਆਪਣੇ ਆਂਢ ਗੁਆਂਢ ਦੀ ਤੇ ਹੋਰ ਲੋਕਾਂ ਤੋਂ ਆਪਣੇ ਸਰੀਰ ਦੀ, ਆਪਣੇ ਸਭ ਘਰ ਦੀ ਜਾਂ ਆਪਣੇ ਪਰਿਵਾਰ ਦੀ ਸਵੈ ਰੱਖਿਆ ਕਰ ਸਕਦੀਆਂ ਕਿ ਕੋਈ ਵੀ ਇਹੋ ਜਿਹਾ ਮਨਚਲਾ ਉਹਨਾਂ ਨੂੰ ਕਦੇ ਵੀ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਕਰੂਗਾ ਤਾਂ ਉਹ ਜਿਹੜਾ ਉਹਨਾਂ ਕੋਲ ਗੱਤਕੇ ਦਾ ਸੈਲਫ ਡਿਫੈਂਸ ਦਾ ਹੁਨਰ ਹੈ, ਉਸ ਦੇ ਸਿਰ ਤੇ ਉਹ ਉਹੋ ਜਿਹਾ ਮੂੰਹ ਤੋੜਵਾਂ ਜਵਾਬ ਦੇ ਸਕਦੀਆਂ। ਮੈਂ ਸਾਰੇ ਪੇਰੈਂਟਸ ਨੂੰ ਕਹੂੰਗਾ ਕਿ ਆਪਣੇ ਬੱਚਿਆਂ ਨੂੰ ਗੱਤਕੇ ਨਾਲ ਜੋੜੋ, ਖਾਸ ਕਰਕੇ ਬੱਚਿਆਂ ਨੂੰ, ਤੇ ਜ਼ਰੂਰ ਆਪਾਂ ਇਸ ਖੇਡ ਨੂੰ ਪ੍ਰਫੁੱਲਤ ਕਰੀਏ। ਤੇ ਸਾਡਾ ਵਰਲਡ ਗੱਤਕਾ ਫੈਡਰੇਸ਼ਨ ਦਾ ਇੱਕ ਉਦੇਸ਼ ਹੈ ਕਿ ਗੱਤਕੇ ਨੂੰ ਓਲੰਪਿਕ ਤੱਕ ਲੈ ਕੇ ਜਾਈਏ। ਜਾਚੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।